ਤੁਸੀਂ ਆਪਣਾ ਕਰਵਾਉਣੇ ਵੀ ਕਾਰਵਾਈ ਬੂੜੇ ਨੂੰ ਇੱਥੇ ਪਾਫਰ ਮਾਰ ਰਹੇ ਅਸੀਂ ਆਪਣਾ ਨਿਕਲਿਆ ਉਸ ਤੋਂ ਪਹਿਲਾਂ ਸਾਡੇ ਤੋਂ ਪਹਿਲਾਂ ਇੱਥੇ ਨੂੰ ਗੱਡੀ ਪਾੜੀ ਉਹ ਮੁੜਾਰ ਮੈਨੂੰ ਪਤਾ ਨਹੀਂ ਲੱਗਦਾ ਉਹ ਮੜਵਾ ਦਿੰਦਾ ਮੇਰੇ ਕੰਮ ਪਤਾ ਨਹੀਂ ਮੁੰਡਾ ਉਹ ਵਾਲਾ ਗੱਮਾ ਉਹ ਗੱਡੀ ਤੇ ਲੱਗੇ ਉਹ ਪੱਤਰ ਪੱਤਰ ਮਾਰਦਾ ਇਕੱਲਾ ਨਹੀਂ ਸੋਚਾਂਗੇ ਕਿ ਉਹ ਸਾਲਾ ਜਨ ਕਰਾ ਦੇਣਾ ਮੇਰੇ ਤੇ ਚੜ੍ਹਦੀ ਚੜ੍ਹਿਆ ਦੀ ਗੱਲ ਹੈ ਯਾਰ ਇਹ ਤਾਂ ਯੂੰ ਦਾ ਹੀ ਆ ਕੋਈ ਸੇਮਤੀ ਨਹੀਂ ਹੁੰਦੀ ਨਾ ਜਦੋਂ ਦਵਾ ਚੁੱਕ ਮਾਰੀ ਜੋ ਜਿੰਨੇ ਤੋਂ ਨਹੀਂ ਪਣੀ ਕਿਤੇ ਇਹ ਕਰਵਾਣੀ ਪਏ ਨਾ ਤੋਂ ਕਲੀ ਮੰਗਵਾ ਗੀਦੇ ਤੋਂ ਕਣੀ ਆ ਕੇ ਕੰਮ ਲੇ ਲਗਵਾਣੀ ਪੈ ਗਈ ਤਾਂ ਨਾ ਇਕ ਗੀ ਬਾਰੇ ਤਾਂ ਮੰਨਣਾ ਇਹ ਬਹੁਤ ਮਾੜਾ ਯਾਤਰਾ ਤੇ ਤੁਹਾਨੂੰ ਇਹ ਜੋ ਕਦੀ ਇਜ਼ਤ ਕਰੀ ਲੋ ਨਾ ਕਿ ਉਹ ਬੰਦੇ ਦੇ ਲੱਗਾ ਕਿ ਤੁਹਾਨੂੰ ਇਹ ਮਹੱਤਵ ਨਹੀਂ ਆਉਂਦਾ ਨਾ ਇਹ ਬਦਲਣ ਦੇ ਸਤੰਦ ਨਹੀਂ ਆਉਂਦੇ ਇਹ ਦੇਵਾਤ ਬੰਦਿਆਂ ਦਾ ਪਤਾ ਨਹੀਂ ਕੌਣ ਹੈ ਅੱਛਾ ਉਹ ਦੂਜੀ ਦੇ ਬੰਦੇ ਕਿੰਨੀ ਲਈ ਉਹ ਕਰਨ ਜਾਣ ਉਹ ਹੈ ਸਾਥਾਂ ਦੀ ਸਾਥ ਜਣੇ ਆ ਗਏ ਇੱਕ ਇੱਕ ਆ ਗਿਆ ਇੱਥੇ ਵੀ ਕਿਵੇਂ ਦੇ ਲਈ ਆਪਾਂ ਦੇ ਦਾ ਹਵਾਰਾ ਜਾਨੀ ਆਈ ਹੈ ਜੀ ਆਪਾਂ ਵੀ ਬਾਜ਼ਾਰ ਤੋਂ ਆ ਰਹੇ ਸੀ ਸੱਤ ਜਾਨੇ ਤੇ ਆਪਾਂ ਬਟਾਲਿਆਂ ਨੂੰ ਆਉਂਦੇ ਹੀ ਪਿੰਡ ਨੂੰ ਉਦੋਂ ਭਾਈ ਗੱਡੀ ਆ ਰਹੀ ਇੱਕ ਸਵਿਫਟ ਉਹਨਾਂ ਨੇ ਦੂਜੀ ਗੱਡੀ ਨੂੰ ਕੀਤਾ ਓਵਰਟੇਕ ਤੇ ਆਪਾਂ ਆਪਣੇ ਧਿਆਨ ਆਉਂਦੇ ਆ ਉਹਨਾਂ ਭਾਈ ਪਿਛੋ ਲਿਆ ਕੇ ਗੱਡੀ ਖੜਾ ਲੀ ਸਾਡੇ ਅੱਗੇ ਮੋੜ ਤੇ ਆ ਕੇ ਘੱਟੇ ਆਂਦੇ ਆ ਬਾਈ ਮੋਟਰਸਾਈਕਲ ਤੇ ਆਂਦੇ ਸੱਤ ਕਿਤੇ ਨਹੀਂ ਨਹੀਂ ਦੋ ਮੋਟਰਸਾਈਕਲ ਹੀ ਹਾਂਜੀ ਤੇ ਆਪਾਂ ਆਉਂਦੇ ਤੇ ਉਹਨਾਂ ਭਾਈ ਇੱਥੇ ਰੋਡ ਤੇ ਆ ਕੇ ਗੱਡੀ ਖੜਾ ਲੀ ਉਹਨਾਂ ਕੋਖਣੀਆਂ ਨੂੰ ਪੁੱਛਿਆ ਉਹਨਾਂ ਭਾਈ ਬਹੁਤ ਕੁੱਟ ਮਾਰ ਕੀਤੀ ਤੇ ਆਸ਼ੀਸ਼ ਮੁੰਡਾ ਉਹਦੇ ਬਹੁਤ ਜ਼ਿਆਦੀ ਸੱਟ ਲੱਗੀ ਜੇ ਤੇ ਮੋਟਰਸਾਈਕਲ ਵੀ ਕਾਸ਼ ਦਾ ਖੋ ਕੇ ਲੱਗੇ ਜੇ ਤੇ ਬਹੁ ਮਾੜਾ ਹਾਲੀ ਮਾਰਿਆ ਕਾਸ਼ੀਸ਼ ਦੇ ਦਾਤਰ ਮਾਰੇ ਜੇ ਨਾਲ ਬੈਂਚ ਬੋਲ ਮਾਰੇ ਜੇ ਕਿੰਨੇ ਜਿਹੜੇ ਚੱਕਰੀ ਹੋਏ ਤਿੰਨ ਜਾਣੇ ਚੱਕਰੀ ਹੋਏ ਜੇ ਇੱਕ ਕਰਨ ਕਰਨ ਦੀ ਤਾਂ ਹੱਥ ਟੁੱਟ ਗਈ ਜੇ ਤੇ ਇੱਕ ਲਵ ਮੁੰਡਾ ਉਹਦੇ ਸਿਰ ਤੇ ਬਹੁਤ ਜ਼ਿਆਦੀ ਸੱਟ ਲੱਗੀ ਜੇ ਹਾਂ ਨਹੀਂ ਭਾਈ ਆਪਾਂ ਆਪਣੇ ਧਿਆਨ ਆਉਂਦੇ ਕੁਝ ਨਹੀਂ ਪੁੱਛਿਆ ਉਹਨਾਂ ਨੇ ਕੀ ਹੋਇਆ ਕੀ ਨਹੀਂ ਉਹਨਾਂ ਭਾਈ ਬਹੁ ਕੁੱਟਿਆ ਰਗਾ ਆਕੇ ਜਿਹੜਾ ਉਹ ਕਿੱਥੇ ਗਿਆ ਪਾਪਾ ਪਾਈ ਨੱਟ ਗਿਆ ਦੇ ਮੁੰਡੇ ਬਾਜਾ ਰੋੜਾ ਰਾਲਾ ਪਿਆਰ ਸਾਰੇ ਪਿੰਡ ਵਾਲੇ ਇਕੱਠੇ ਹੋਏ ਹਾਂਜੀ ਤੇ ਇੱਕ ਪਤਾ ਨਹੀਂ ਲੱਗਾ ਪਈ ਨੇਰੇ ਜੀ ਗੱਡੀ ਬਹੁਤ ਤੇਜ਼ ਆ ਰਹੀ ਸੀ ਗੱਡੀ ਵੀ ਲੈ ਕੇ ਨਾਲ ਗੱਡੀ ਵੀ ਲੈ ਕੇ ਨਾਲ ਇੱਕ ਮੋਟਰਸਾਈਕਲ ਲੈ ਕੇ ਹਾਂਜੀ ਚਲਾਈ ਨਹੀਂ ਮੈਂ ਕੋਣੀ ਨਹੀਂ ਚਲਾਈ ਬੱਸ ਹਾਂ ਬੱਸ ਦਾਤਰ ਚਲਾਏ ਤੇ ਬੈਂਸ ਬੋਲੀ ਤੇ ਹੁਣ ਚੱਕਵੀ ਕਿੱਥੇ ਨੇ ਚੱਕਮੀ ਸਰਕਾਰੀ ਹਸਪੀਟਲ ਜੀ ਇਨਫੋਰਮੇਸ਼ਨ ਮਿਲੀ ਸੀ ਕਿਤਬੀ ਨੰਗਲ ਜੀ ਛੜਨਾ ਇੰਜਰਡ ਹੋਏ ਨੇ ਦੋ ਤਿੰਨ ਜਾਣੇ ਤੇ ਮੌਕੇ ਤੇ ਆਏ ਆ ਇੰਜਰਡ ਤੇ ਹਸਪਤਲ ਲੈ ਕੇ ਨੇ ਜੀ ਤੇ ਬਾਕੀ ਨੂੰ ਉੱਥੇ ਜਾ ਕੇ ਉਹਨਾਂ ਦੇ ਸਟੇਟਮੈਂਟ ਕਿੰਨੇ ਜਿਹੜਾ ਇਹ ਕੀ ਮੰਗ ਤਿੰਨ ਤਿੰਨ ਜਾਣੇ ਕਿੰਨੇ ਕਿ ਚਤਨ ਨੇ ਇੱਕ ਜਣਾ ਜਿਆਦਾ ਨੇ ਜਿਹੜਾ ਜੀ ਬਾਕੀ ਜਾ ਕੇ ਪਤਾ ਲੱਗਣਾ ਸਾਡੇ ਆਉਣ ਤੋਂ ਪਹਿਲਾਂ ਜੀ ਦੋ ਤਿੰਨ ਜਾਣੇ ਤੇ ਇੱਥੇ ਵਿੱਚ ਝਗੜਾ ਹੋਇਆ ਬਹੁਤਾ ਕਿਸੇ ਨੂੰ ਜਿਆਦਾ ਪਤਾ ਨਹੀਂ ਤਮਾ ਕਿ ਉਹਨਾਂ ਕੋਲ ਜਾ ਕੇ ਪਤਾ ਲਗੋ ਹਾਂ ਤੂੰ ਆਪਣਾ ਕਰ ਲੈ ਵੀ ਕਾਰਵਾਈ ਉਹ ਮੁੱਢੇ ਮੁਠੇ ਬਾਅਦ ਫਰਮਾ ਰਹੇ ਨੇ ਇਹ ਅੱਛਾ ਆਹ ਆਪਣਾ ਗੱਡੀ ਜੀ ਉਸ ਤੋਂ ਪਹਿਲਾਂ ਸਾਡੇ ਤੋਂ ਪਹਿਲਾਂ ਇੱਧਰੋਂ ਗੱਡੀ ਪਾੜੀ ਉਹ ਮੁਡਾਰ ਬੰਦੇ ਪਤਾ ਨਹੀਂ ਲੈਣਾ ਤੂੰ ਮਰਵਾ ਦਰ ਕਰੇਂਗਾ ਇਹ ਤਾਂ ਪਤਾ ਨਹੀਂ ਬੰਦਾ ਵਾਲਾ ਹੋ ਜਾ ਬਹੁਤ ਗੱਡੀ ਦੇ ਲੱਗੇ

ਤੋ ਕਦੀ ਬੰਗਲਾ ਕੀ ਦੇਖੋ ਕਦੀ ਆ ਕੇ ਪਾਕਪੋਲੇ ਦੇ ਲਗਾ ਵਾਲੇ ਬੰਦੇ ਤਾਂ ਨਾ ਤੇ ਬੰਦੇ ਕਹਿੰਦੇ ਤਾਂ ਮੈਂ ਨਹੀਂ ਕਹਿੰਦਾ ਬਹੁਤ ਮਾੜੀ ਆ ਜੀ ਤੇ ਉਹ ਕਦੀ ਦਾ ਕਰੀ ਲੋਕਾਂ ਨੂੰ ਤੇ ਲੋਕਾਂ ਬਾਰੇ ਬੋਲਿਆ ਕਿ ਕੌਣੀਆਂ ਦੇ ਮਹੱਤਵ ਦੇ ਬੰਦੇ ਨੇ ਬਦਲ ਸਕਦੇ ਨਹੀਂ ਰੋ ਜੀ ਦੇਵਾ ਬੰਦਿਆਂ ਦਾ ਪਤਾ ਨਹੀਂ ਕੌਣ ਹੈ ਅੱਛਾ ਉਹ ਦੂਜੀ ਥਾਂ ਤੇ ਕਿੰਨੀ ਆਈ ਆਪਾਂ ਜਾਨੇ ਇੱਕ ਗੱਡੀ ਹਾਂ ਜੀ ਤੁਸੀਂ ਕਿਵੇਂ ਦੇਖਿਆ ਆਪਾਂ ਦੇ ਦਾ ਹਵਾਰਾ ਜਾਨੇ ਆਈ ਆ ਜੀ ਆਪਾਂ ਵੀ ਬਾਜ਼ਾਰ ਤੋਂ ਆ ਰਹੇ ਸੀ ਸੱਤ ਜਾਨੇ ਤੇ ਆਪਾਂ ਬਟਾਲੇ ਵਾਲੋਂ ਆਉਂਦੇ ਹੀ ਪਿੰਡ ਨੂੰ ਉਦੋਂ ਭਾਈ ਗੱਡੀ ਆ ਰਹੀ ਐ ਇੱਕ ਸਵਿਫਟ ਉਹਨਾਂ ਨੇ ਦੂਜੀ ਗੱਡੀ ਨੂੰ ਕੀਤਾ ਓਵਰਟੇਕ ਤੇ ਆਪਾਂ ਆਪਣੇ ਧਿਆਨ ਆਉਂਦੇ ਆ ਉਹਨਾਂ ਭਾਈ ਪਿਛੋਲੇ ਆ ਕੇ ਗੱਡੀ ਖੜਾ ਲੀ ਅੱਡੇ ਅੱਗੇ ਮੋੜ ਤੇ ਆ ਕੇ ਕੱਤੇ ਆਂਦੇ ਆ ਬਾਈ ਮੋਟਰਸਾਈਕਲ ਤੇ ਆਂਦੇ ਸੱਤ ਜਾਨੇ ਨਹੀਂ ਨਹੀਂ ਦੋ ਮੋਟਰਸਾਈਕਲ ਜੀ ਹਾਂਜੀ ਤੇ ਆਪਾਂ ਆਉਂਦੇ ਤੇ ਉਹਨਾਂ ਭਾਈ ਇੱਥੇ ਰੋਡ ਤੇ ਆ ਕੇ ਗੱਡੀ ਖੜਾ ਲੀ ਉਹਨਾਂ ਕੋਖਣੀਆਂ ਨੂੰ ਪੁੱਛਿਆ ਉਹਨਾਂ ਭਾਈ ਬਹੁਤ ਕੁੱਟ ਮਾਰ ਕੀਤੀ ਤੇ ਆਸ਼ੀਸ਼ ਮੁੰਡਾ ਉਹਦੇ ਬਹੁਤ ਜ਼ਿਆਦੀ ਸੱਟ ਲੱਗੀ ਜੇ ਤੇ ਮੋਟਰਸਾਈਕਲ ਵੀ ਕਾਸ਼ ਦਾ ਖੋ ਕੇ ਲੱਗੇ ਜੇ ਤੇ ਬਹੁ ਮਾੜਾ ਹਾਲੀ ਮਾਰਿਆ ਕਾਸ਼ੀਸ਼ ਦੇ ਦਾਤਰ ਮਾਰੇ ਜੇ ਨਾਲ ਬੈਂਚ ਬੋਲ ਮਾਰੇ ਜੇ ਕਿੰਨੇ ਜਣੇ ਚੱਕਮੀ ਹੋਏ ਤਿੰਨ ਜਾਨੀ ਚੱਕਮੀ ਹੋਏ ਜੇ ਇੱਕ ਕਰਨ ਕਰਨ ਦੀ ਤਾਂ ਲੱਤ ਟੁੱਟ ਗਈ ਜੇ ਤੇ ਇੱਕ ਲਾਲੂ ਮੁੰਡਾ ਉਹਦੇ ਸਿਰ ਤੇ ਬਹੁਤ ਜ਼ਿਆਦੀ ਸੱਟ ਲੱਗੀ ਜੇ ਹਾਂ ਭਾਈ ਆਪਾਂ ਆਪਣੇ ਧਿਆਨੋਂ ਦੇ ਕੁਝ ਨਹੀਂ ਪੁੱਛਿਆ ਉਹਨਾਂ ਨੇ ਕੀ ਹੋਇਆ ਕੀ ਨਹੀਂ ਉਹਨਾਂ ਭਾਈ ਬਹੁ ਕੁੱਟਿਆ ਨਾ ਆ ਕੇ ਕਦੋਂ ਹੀ ਘਰੋਂ ਦੁਕਥੇ ਪਾਪਾ ਪਾਈ ਨੱਟ ਗਿਆ ਦੇ ਮੁੰਡੇ ਬਾਜਾ ਰੋਲਾ ਰਾਲਾ ਪਿਆ ਸਾਰੇ ਪਿੰਡ ਵਾਲੇ ਇਕੱਠੇ ਹੋਏ ਹਾਂਜੀ ਤੇ ਇੱਕ ਪਤਾ ਨਹੀਂ ਲੱਗਾ ਪਈ ਨੇਰੇ ਜੇ ਗੱਡੀ ਬਹੁਤ ਤੇਜ਼ ਆ ਰਹੀ ਸੀ ਗੱਡੀ ਵੀ ਲੈ ਕੇ ਨਾਲ ਗੱਡੀ ਵੀ ਲੈ ਕੇ ਨਾਲ ਇੱਕ ਮੋਟਰਸਾਈਕਲ ਲੈ ਕੇ ਹਾਂਜੀ ਚਲਾਈ ਜਾ ਮੈਂ ਕੋਣੀ ਨਹੀਂ ਚਲਾਈ ਬਸ ਹਾਂ ਬਸ ਦਾਤਰ ਚਲਾਏ ਤੇ ਬੈਂਸ ਬੋਲੀ ਤੇ ਹੁਣ ਚਕਮੀ ਕਿੱਥੇ ਨੇ ਚਕਮੀ ਸਰਕਾਰੀ ਹਸਪੀਟਲ ਜੀ ਨੂੰ ਇਨਫੋਰਮੇਸ਼ਨ ਮਿਲੀ ਸੀ ਕਿਤਬੀ ਨੰਗਲ ਜੀ ਚਲਣਾ ਇੰਜਰਡ ਹੋਏ ਨੇ ਦੋ ਤਿੰਨ ਜਾਣੇ ਤੇ ਮੌਕੇ ਤੇ ਆਏ ਆ ਇੰਜਰਡ ਤੇ ਹਸਪਤਲ ਲੈ ਕੇ ਨੇ ਜੀ ਤੇ ਬੱਖਣ ਉੱਤੇ ਜਾ ਕੇ ਉਹਨਾਂ ਦੇ ਸਟੇਟਮੈਂਟ ਕਿੰਨੇ ਜਿਹੜੇ ਕਿੰਨੀ ਤਿੰਨ ਤਿੰਨ ਜਾਣੇ ਕਿੰਨੇ ਕਿ ਚੱਕਣੇ ਤਿੰਨ ਜਾਣੇ ਜ਼ਿਆਦਾ ਨੇ ਜਿਹੜਾ ਜੀ ਬਾਕੀ ਜਾ ਕੇ ਪਤਾ ਲੱਗਣਾ ਸਾਡੇ ਆਉਣ ਤੋਂ ਪਹਿਲਾਂ ਜੀ ਦੋ ਤਿੰਨ ਜਾਣੇ ਤੇ ਇੱਥੇ ਵਿੱਚ ਝਗੜਾ ਹੋਇਆ ਬਹੁਤਾ ਕਿਸੇ ਨੂੰ ਜ਼ਿਆਦਾ ਪਤਾ ਨਹੀਂ ਆ ਤੇ ਬਾਕੀ ਉਹਨਾਂ ਕੋਲ ਜਾ ਕੇ ਪਤਾ ਲੱਗੂ